ਸਾਂਸਦ ਮਾਲਵਿੰਦਰ ਕੰਗ ਨੇ ਸੰਸਦ ਦੇ ਵਿੱਚ ਚੁੱਕੇ ਨੇ ਕਈ ਅਹਿਮ ਮੁੱਦੇ। ਦੱਸ ਦਈਏ ਕਿ ਪੀਯੂ ਵਰਗੀਆਂ ਸੰਸਥਾਵਾਂ ਨੂੰ ਵਿੱਤੀ ਸੰਕਟ ਤੋਂ ਬਚਾਉਣ ਦੇ ਲਈ ਵਿਸ਼ੇਸ਼ ਗ੍ਰਾਂਟਾਂ ਦਿੱਤੀਆਂ ਜਾਣ, ਸਾਂਸਦ ਕੰਗ ਦੇ ਵੱਲੋਂ ਕਿਹਾ ਗਿਆ। ਗੁਰੂ ਸਾਹਿਬਾਨ, ਛੋਟੇ ਸਾਹਿਬਜ਼ਾਦੇ ਅਤੇ ਕਰਤਾਰ ਸਿੰਘ ਸਰਾਭਾ ਸ਼ਹੀਦਾਂ ਬਾਰੇ ਸਕੂਲਾਂ ਦੇ ਵਿੱਚ ਪੜ੍ਹਾਉਣਾ ਲਾਜ਼ਮੀ ਕੀਤਾ ਜਾਵੇ। ਸੋ ਸੰਸਦ ਦੇ ਵਿੱਚ ਸਾਂਸਦ ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਕਈ ਅਹਿਮ ਮੁੱਦਿਆਂ ਤੇ ਆਵਾਜ਼ ਚੁੱਕੀ ਗਈ ਹੈ।
ਪੰਜਾਬ ਵਰਗ ਯੂਨੀਵਰਸਿਟੀ ਵਰਗੇ ਜਿਹੜੇ ਇੰਸਟੀਚਿਊਟ ਹੈ, ਜਦੋਂ financial crisis ਤੋਂ ਗੁਜ਼ਰਦੇ ਆ, ਤੇ ਮੇਰੀ ਭਾਰਤ ਸਰਕਾਰ ਨੂੰ ਬੇਨਤੀ ਹੈ, ਇਹਨਾਂ ਇੰਸਟੀਟਿਊਸ਼ਨਸ ਨੂੰ ਬਚਾਉਣ ਲਈ, ਇਹਨਾਂ ਸੰਸਥਾਵਾਂ ਨੂੰ ਬਚਾਉਣ ਲਈ ਇਸ ਪੰਜਾਬ ਯੂਨੀਵਰਸਿਟੀ ਵਰਗੀਆਂ ਯੂਨੀਵਰਸਿਟੀਆਂ ਨੂੰ ਸਪੈਸ਼ਲ ਜਿਹੜੀਆਂ ਗ੍ਰਾਂਟ ਜ਼ਰੂਰ ਦਿੱਤੀਆਂ ਜਾਣ। ਸਾਹਿਬ, ਹਿਸਟਰੀ ਜਾਂ ਸਿਲੇਬਸ ਨੂੰ ਲੈ ਕੇ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਭਾਰਤ ਸਰਕਾਰ ਨੂੰ, ਅਸੀਂ ਬਾਬਰ ਦੀ ਹਿਸਟਰੀ ਤਾਂ ਪੜ੍ਹਾਉਂਦੇ ਆ, ਲੇਕਿਨ ਬਾਬਰ ਨੂੰ ਜਾਬਰ ਕਹਿਣ ਵਾਲੇ ਗੁਰੂ ਨਾਨਕ ਸਾਹਿਬ, ਸਾਡੇ ਉਹ ਗੁਰੂਆਂ ਦੀ ਹਿਸਟਰੀ ਕਿਉਂ ਨਹੀਂ ਕੰਪਲਸਰੀ ਕੀਤੀ ਜਾਂਦੀ? ਸਾਹਿਬਜ਼ਾਦਿਆਂ ਦੀ ਹਿਸਟਰੀ ਪੂਰੇ ਦੇਸ਼ 'ਚ ਕੰਪਲਸਰੀ ਕਿਉਂ ਨਹੀਂ ਕੀਤੀ ਜਾਂਦੀ? ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦੇਸ਼ 'ਚ ਲੈਂਡ ਰਿਫਾਰਮਸ ਕੀਤੇ, ਉਹਨਾਂ ਦੀ ਹਿਸਟਰੀ ਕੰਪਲਸਰੀ ਕਿਉਂ ਨਹੀਂ ਕੀਤੀ ਜਾਂਦੀ? ਕਰਤਾਰ ਸਿੰਘ ਸਰਾਭਾ ਉਹ ਸ਼ਖਸ ਸੀ, ਸਪੀਕਰ ਸਾਹਿਬ, ਜਿਸ ਤੋਂ ਇਨਸਪਾਇਰ ਹੋ ਕੇ ਭਗਤ ਸਿੰਘ ਨੇ ਜਿਹੜੀ ਆ ਦੇਸ਼ ਵਾਸਤੇ ਸ਼ਹਾਦਤ ਦਿੱਤੀ, ਔਰ ਕਰਤਾਰ ਸਿੰਘ ਸਰਾਭਾ ਅਮਰੀਕਾ ਚੋਂ ਅਠਾਰਾਂ ਸਾਲ ਦੀ ਉਮਰ 'ਚ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਇੰਡੀਆ ਆਇਆ ਸੀ ਔਰ ਕੁਰਬਾਨ ਹੋ ਗਿਆ। ਇਹੋ ਜਿਹੇ ਲੋਕਾਂ ਨੂੰ ਜਿਹੜਾ ਆ ਸਿਲੇਬਸ 'ਚ ਇੰਟਰੋਡਿਊਸ ਹੀ ਨਹੀਂ ਕਰਾਉਣਾ ਚਾਹੀਦਾ, ਬਲਕਿ ਕੰਪਲਸਰੀ ਕਰਾਉਣਾ ਚਾਹੀਦਾ। ਮੇਰੀ ਬੇਨਤੀ ਆ ਤੁਹਾਡੇ ਰਾਹੀਂ, ਮੰਤਰੀ ਸਾਹਿਬ ਵੀ ਇੱਥੇ ਬੈਠੇ ਆ, ਇਹ ਤਮਾਮ ਸਾਡੇ ਜਿਹੜੇ ਰੀਅਲ ਹੀਰੋ ਆ, ਇਹਨਾਂ ਨੂੰ ਜਿਹੜੇ ਸਾਡੇ ਇਹ ਐਜੂਕੇਸ਼ਨ ਇੰਸਟੀਚਿਊਟ ਹੈ, ਉਹਨਾਂ ਦੇ ਸਿਲੇਬਸ 'ਚ ਕੰਪਲਸਰੀ ਜਿਹੜਾ ਆ ਉਹ ਜਗ੍ਹਾ ਮਿਲਣੀ।